ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਗੇਜੇ, ਪਿੰਡ ਫਤਿਹਗੜ੍ਹ ਥਾਣਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
97795 6218 ਜੀ।
97795 6218।
6218 ਜੀ। ਹਾਂਜੀ।
ਤੇ ਆਪਾਂ ਪਹਿਲਾ ਨੰਬਰ ਜਿਹੜੀ ਮੱਝ ਦੇਖੀ ਨੇ, ਕਿਹੜਾ ਸੂਆ ਜੀ ਇਹ?
ਇਹ ਸੂਆ ਦੂਜਾ ਜੀ।
ਸੂਈ ਹੋਈ ਹੈ?
ਹਾਂਜੀ, ਇਹ ਤੀਜਾ ਦਿਨ ਸੂਈ ਨੂੰ।
ਤੀਜਾ ਦਿਨ ਉਹ ਸੂਈ ਨੂੰ। ਬੱਚਾ ਕਿਹੜਾ ਇਹਦਾ?
ਮਾਰੋ ਕੱਟਾ ਜੀ, ਉਹ ਪਰੇ ਬੈਠੇ ਪਰਲੇ ਜੀ।
ਠੀਕ ਹੈ, ਸੂਆ ਦੂਜਾ ਸੂਈ ਆ, ਤੀਜਾ ਦਿਨ ਹੋ ਗਿਆ ਸੂਈ ਨੂੰ। ਦੁੱਧ ਕਿੰਨਾ ਹੁਣ ਹਾਜ਼ਰ?
ਬੋਲਾ 10 ਕਿਲੋ ਜੀ।
ਜਿਵੇਂ ਮੇਰੇ ਨਾਲ ਹੈਗਾ ਇੰਨਾ।
ਹਾਂਜੀ।
ਤੇ ਭਾਵ ਯਾਰ ਇਹਦਾ ਕੀ ਕਰਿਆ ਆਪਾਂ?
ਇਹਦਾ ਭਾਅ ਕਰਿਆ ਜੀ 1.15 ਜੀ।
ਮਾਨਦਾਨ ਹੋ ਜਾਊਗਾ?
ਹਾਂਜੀ, ਮਾਨਤਾਨ ਕਰਦੇ।
ਤੋਰੀਂ ਬਾਹਰ ਨੂੰ ਇਹਨੂੰ। ਸੋ 1,15,000 ਰੁਪਇਆ ਕੀਮਤ ਆ, ਮਾਨਤਾਨ ਇਹਦੇ ਵਿੱਚੋਂ ਹੋ ਜਾਣਾ। 10 ਲੀਟਰ ਦੁੱਧ ਜਮਾਂ ਚੋਣ ਵਾਲਾ ਇਸ ਵਕਤ ਹਾਜ਼ਰ ਆ। ਅੰਦਾਜ਼ਾ ਲਾ ਸਕੇ ਕਿੰਨਾ ਦੁੱਧ ਪਾ ਦੂਗੀ ਜੀ ਇਹ?
ਦੁੱਧ ਪਾ ਦੋ 13 14 ਕਿਲੋ ਵੀਰੇ।
ਸੋ 13 ਕਿਲੋ ਦੁੱਧ ਆਰਾਮ ਨਾਲ ਪਾ ਦੂ। ਕੱਦ ਬੈੱਡ ਜਿੰਦ ਜਾਨ ਬਹੁਤ ਜ਼ਿਆਦਾ ਆ, ਰਾਜੀ ਸਮੀ ਬੜੀ ਵੀ ਚੰਗੀ ਹੈ। 1,15,000 ਰੁਪਏ ਕੀਮਤ ਆ। ਹਵਾਨੇ ਤੇ ਨਾੜਾਂ ਵਗੈਰਾ ਸੋਹਣੇ ਚੰਗੇ ਦਿਖਾਈ ਦੇ ਜਾਂਦੀਆਂ ਤੇ ਫਿੱਟ ਫਾਟ ਲੇਵਾ ਪੂਰਾ ਫਿਟਿੰਗ ਵਾਲਾ। ਬੱਚਾ ਮੇਲ ਕਾਫ ਆ, ਕੱਟਾ, ਸੂਈ ਸਵਾਈਆ, ਚੋ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। 1,15,000 ਕੀਮਤ, ਗੁੰਜਾਇਸ਼ ਇਹਦੇ ਵਿੱਚੋਂ ਹੋ ਜਾਣੀ ਹੈਗੀ। ਸੋ ਨਾੜਾਂ ਵਗੈਰਾ ਦੇਖੋ ਹਵਾਨੇ ਤੇ ਸੋਹਣੀਆਂ ਚੰਗੀਆਂ ਦਿਖਾਈ ਦੇ ਜਾਂਦੀਆਂ। ਤੇ ਜਿਹੜੇ ਦੂਜੇ ਨੰਬਰ ਤੇ ਆਪਾਂ ਮੱਝ ਦੇਖੀ ਜਾਂਦੇ, ਕਿਹੜਾ ਸੂਆ ਸੂਈ ਹੈ ਜੀ?
ਇਹ ਤੀਜਾ ਜੀ।
ਤੀਜਾ ਸੂਆ ਸੂਈ ਹੈ, ਕਿੰਨਵਾਂ ਦਿਨ ਹੋ ਗਿਆ ਸੂਈ ਨੂੰ?
ਇਹ ਤੀਜਾ ਤਾਂ ਨਹੀਂ ਹੋਇਆ ਜੀ।
ਇਹਦਾ ਉਰਲਾ ਬੱਚਾ ਰੇ ਖੜਾ ਹਨਾ?
ਹਾਂਜੀ।
ਕਿੰਨਾ ਦੁੱਧ ਚੋਣ ਦਾ ਹੁਣ?
ਇਹ 10 ਕਿਲੋ ਬੋਲਾ ਇਸ ਲਈ ਵੀ।
ਭਾਅ ਇਹਦਾ ਕੀ ਹੈ?
ਇਹਦਾ 1.20 ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂ, ਮਾਨਤਾਨ ਕਰਦੇ ਹਾਂ।
ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਪਾਉਣਾ ਦੇ 14 15 ਕਿਲੋ ਜੀ।
ਤੋਰਿਓ ਬਾਹਰ ਨੂੰ ਇਹਨੂੰ। ਸੋ 10 ਕਿਲੋ ਬੋਲਾ ਹਾਜ਼ਰ ਹੈ, 1,20,000 ਰੁਪਇਆ ਕੀਮਤ ਆ। ਕੱਦ ਕਾਠ ਚੰਗਾ, ਸੋਹਣੀ ਜਿੰਦ ਜਾਨ ਵਾਲੀ, ਰਾਜੀ ਸਮੀ ਪਲੀ ਵੀ। 1,20,000 ਚ ਮਾਨਤਾਨ ਹੋਊਗਾ ਜੀ ਘਰ ਆਏ ਬੰਦੇ ਦਾ?
ਹਾਂਜੀ।
ਸੋ ਮਾਨਤਾਨ ਵੀਰ ਕਹਿੰਦਾ 1.20 ਦੇ ਵਿੱਚ ਹੋ ਜੂ। ਤੀਜਾ ਸੂਆ ਮੈਂਹ ਆ, ਪ੍ਰੋਪਰ ਚੰਗੀ ਮੈਂਹ, ਜਿੰਦ ਜਾਨ ਵਾਲੀ, ਰਾਜੀ ਪਲੀ ਬਹੁਤ ਆ, ਥੋੜੀ ਬੱਚੇ ਨੂੰ ਭਜਦੀ ਆ। ਕੋਈ ਗੱਲ ਨਹੀਂ, ਬੰਨ੍ਹ ਲਾ, ਚੱਲ ਕੋਈ ਗੱਲ ਨਹੀਂ।
ਦੇਖੋ ਨਾ ਕੋਈ।
ਸੋ ਮੂੰਹ ਮੱਥਾ ਦੇਖੋ, ਪੂਰੀ ਜਿੰਦ ਜਾਨ ਲੰਬੀ ਗਰਦਨ ਵਾਲੀ ਪੂਰੀ।
ਬੱਚੇ ਦਾ ਕਰ
ਕੋਈ ਵੀਰ ਛੋਟੀ ਮੰਨ ਕੇ ਤਾਂ ਆਵੇ ਨਾ। ਤੇ ਚੋਣ ਚਵਾ ਦੀ ਇੱਕ ਨੰਬਰ ਆਈ
ਪੂਰੀ ਵੀਰੇ ਚਵਾਈ, ਪੋਲੀ ਚਵਾਈ ਹੈ ਜੀ, ਮੋਟੀ ਚਵਾਈ ਆਈ ਹੈਗਾ ਜੀ। ਆਹ ਜਵਾਕ ਦੇ ਕੋਈ ਚੱਕਰ ਹੀ ਨਹੀਂ।
ਠੀਕ ਹੈ, ਚੋਣ ਚਵਾ ਦੀ ਬਿਲਕੁਲ ਇੱਕ ਨੰਬਰ ਆ ਤੇ ਰਾਜੀ ਸਮੀ ਬੜੀ ਵੀ। 1,20,000 ਰੁਪਇਆ, 10 ਲੀਟਰ ਬੋਲਾ ਇਹ ਥੱਲੇ ਹਾਜ਼ਰ ਆ। ਤੇ ਦਿਨ ਇਹਨੂੰ ਤੀਜਾ ਚੌਥਾ ਕੀ ਹੋਇਆ ਸੂਈ ਨੂੰ ਸਾਰਾ ਹਲੇ। ਅੱਗੇ ਤੀਜੇ ਨੰਬਰ ਤੇ ਆਪਾਂ ਗੱਭਣ ਮੈਂਹ ਦੇਖੀ ਨੇ, ਕਿਹੜਾ ਸੂਆ ਸੂੰਦੀ ਹੈ ਜੀ?
ਇਹ ਦੂਜਾ ਜੀ, ਦੰਦ ਵੀ ਚਾਰ ਆ ਜੀ।
ਠੀਕ ਹੈ, ਚੌਗੀ ਮੂੰਹ, ਖੀਰੀ ਸੂਈ ਹੋਈ ਪਿਛਲੀ ਵਾਰ ਹਨਾ?
ਹਾਂਜੀ।
ਪਲੀ ਪੁਲੀ ਬਹੁਤ ਆ ਤੇ ਪੂਛ ਵੀ ਸਾਰੀ ਕਾਲੀ ਹੋਈ ਹੈ ਫਿਰ ਹਨਾ?
ਹਾਂਜੀ।
ਕੈ ਦਿਨ ਲੈ ਜੂਗੀ ਇਹ?
ਇਹ ਜੀ 28 ਆਪਣੇ ਹਾੜ ਨੂੰ ਦਿਨ ਪੂਰਾ ਜੀ।
ਠੀਕ ਹੈ, ਲੈਂਦੀ ਆ ਕੁਛ ਦਿਨ ਹਨਾ?
ਹਾਂਜੀ।
ਤੇ ਇਹਦਾ ਭਾਅ ਕੀ ਆ?
ਇਹਦਾ 1.25 ਹੈ ਜੀ।
ਮਾਨਤਾਨ ਹੋ ਜਾਊਗਾ?
ਹਾਂਜੀ, ਮਾਨਤਾਨ ਕਰ।
ਕਿੰਨਾ ਦੁੱਧ ਮੰਨ ਕੇ ਲਵੇ ਬੰਦਾ?
ਦੁੱਧ ਨੂੰ ਜੀ 14 ਕਿਲੋ ਮੰਨ ਕੇ ਲਵੇ ਜੀ।
ਠੀਕ ਹੈ।
ਹਾਂਜੀ।
ਸਰ 14 ਕਿਲੋ ਦੁੱਧ ਮੰਨ ਕੇ ਇਹਨੂੰ ਖਰੀਦਦਾਰੀ ਕਰ ਸਕਦੇ ਹੋ। 1,25,000 ਰੁਪਇਆ ਕੀਮਤ ਆ। ਸਿੰਗ ਮੂੰਹ ਮੱਥਾ ਚੰਗਾ ਤੇ ਮੂੰਹੋਂ ਚੌਗੀ ਦੱਸਦਾ ਪਿਆ ਵੀਰ। ਤੇ ਸੋ ਸਿੰਗ ਮੂੰਹ ਮੱਥਾ ਦੇਖਦਾ ਝੋਟੀ ਦਾ, ਦੂਜਾ ਸੂਆ, ਜਿੰਦ ਜਾਨ ਬਹੁਤ ਆ, ਵਜਨ ਵਜੂਦ ਬਹੁਤ ਆ ਝੋਟੀ ਵਿੱਚ, ਲਿੱਸੀ ਨਾਮੀ ਕਿਸੇ ਪਾਸਿਓਂ ਨਹੀਂ। ਜਿਹਨੂੰ ਕਹਿੰਦੇ ਆ ਪੰਜਾਬੀ ਚ ਕਹਾਵਤ, ਮੰਜਾ ਰਹਿੰਦਾ ਝੋਟੀ ਦੇ ਉੱਪਰ, ਉਸ ਟਾਈਪ ਦੀ ਝੋਟੀ ਆ। ਪੂਰੀ ਫੁੱਲ ਪਲੀ ਵੀ ਰਾਜੀ ਸਾਨਾ ਵਰਗੀ ਝੋਟੀ ਆ। 1,25,000 ਰੁਪਈਆ ਕੀਮਤ। ਸੋ ਦੇਖੋ ਮੂੰਹ ਮੱਥਾ ਚੰਗਾ, ਸੋਹਣੀ ਕੁੰਡੇ ਸਿੰਗਾਂ ਦੀ ਆ, ਜਿੰਦ ਜਾਨ ਵਾਲੀ। ਸੂਣ ਦੇ ਵਿੱਚ ਕੁਝ ਕੁ ਦਿਨ ਇਹਦੇ ਬਾਕੀ ਪਏ ਆ ਹਜੇ। ਤੇ ਜਿਹੜੀ ਆਪਾਂ ਕੱਟੀਆਂ ਦੇਖੀਆਂ ਨੇ ਅੱਗੇ ਤਿੰਨ ਹਨਾ, ਇਹ ਇਕੱਠੀਆਂ ਹੀ ਦੇਣੀਆਂ ਵਾ?
ਇਹ ਤਿੰਨ ਹਾਂਜੀ, ਇਕੱਠੀ ਦੇ ਦਾਂਗੇ।
ਠੀਕ ਹੈ। ਪਹਿਲੇ ਦੀ ਕਿੰਨੀ ਕੁ ਉਮਰ ਆ?
ਪਹਿਲੀ ਦੀ ਮੱਤੇ ਇਹਨਾਂ ਤੋਂ ਮਹੀਨਾ ਦੀ ਜੀ।
13 14। ਚੰਗੀ ਮੈਂ ਦੀ ਆ, ਵਧੀਆ।
ਹਾਂਜੀ, ਚੰਗੇ ਜੀ।
ਥਣ ਚਾਰ ਹੀ ਹੈ?
ਚਾਰ ਜੀ ਥਾਂ ਪੂਰੇ ਚੰਗੇ।
ਥਣ ਚਾਰ ਹੀ ਹੈ, ਕੋਈ ਖੂਨ ਸਾਂਗ ਨਹੀਂ ਹਨਾ।
ਹਾਂ,
ਠੀਕ ਹੈ। ਇਹਦਾ ਭਾਅ ਕੀ ਹੈ?
ਇਹ ਭਾ ਦੇਣਾ 22,000 ਦੀ।
22,000 ਦੀ। ਜਿਹੜੀ 2 ਨੰਬਰ ਦੇਖੀ ਜਾਂਦੇ ਖੜੀ,
ਉਹ ਦੇ ਦਾਂਗੇ 16,000 ਦੀ।
ਉਹ 16,000 ਦੀ। ਤੇ ਸਾਫ ਸੁਥਰੀ, ਸਿੰਗ ਮੂੰਹ ਮੱਥਾ ਚੰਗਾ ਹਨਾ।
ਹਾਂਜੀ
ਠੀਕ ਆ, ਮਾੜਾ ਸਿੰਗ ਤੇ ਢੋਰਾ ਜਿਹਾ ਹਨਾ।
ਹਾਂਜੀ ਹਾਂਜੀ,
ਠੀਕ ਹੈ। ਝੋਲੀ ਝਾਲੀ ਚੰਗੀ ਹੈ।
ਚੰਗੇ ਝੋਲੀ ਸਾਰੇ ਚੰਗੇ।
ਇਹ ਦੇਵਾਂਗੇ 16,000 ਦੀ।
ਹਾਂਜੀ, ਇਹ ਵੀ 16,000 ਦੀ ਦੇਵਾਂਗੇ।
ਅੱਗੇ ਤੀਜੇ ਨੰਬਰ ਵਾਲੀ, ਇਹ ਵੀ 16। ਜੇ ਕੋਈ ਇਕੱਠੇ ਤਿੰਨੇ ਲੈਂਦਾ ਹੋਇਆ,
ਹਾਂਜੀ, ਤਿੰਨੇ ਦੇ ਹੁਕਮ ਕਰ ਲਾਂਗੇ।
ਮੰਨ ਕੇ ਚੱਲ 50 ਦੀ ਦੇ ਦਾਂਗੇ ਤਿੰਨੇ।
ਹਾਂਜੀ, ਦੇ ਦਾਂਗੇ।
ਠੀਕ ਹੈ।
ਇੱਕੋ ਗਾਈ ਹੈ ਜੀ।
ਤੇ ਅੱਗੇ ਜਿਹੜੇ ਆਪਾਂ ਗਾਂ ਦੇਖੀ ਨੇ, ਕਿਹੜਾ ਸੂਆ ਸੂਈ ਹੈ?
ਇਹ ਪਹਿਲਾਂ ਨਾ ਬੱਚੀ ਹੈ ਜੀ।
ਪਹਿਲਣ।
ਹਾਂਜੀ ਹਾਂਜੀ, ਬੱਚਾ ਜੀ।
ਆਹ ਬੱਚਾ ਇਹਦਾ ਹਨਾ? ਬੱਚਾ ਕੀ ਹੈ? ਬੱਚਾ ਬੱਚਾ ਕਿੰਨਾ ਕੁ ਦੁੱਧ ਹਾਜ਼ਰ ਆ?
12 ਕਿਲੋ ਜੀ।
ਠੀਕ ਹੈ। ਭਾਅ ਇਹਦਾ ਕੀ ਆ?
ਇਹ ਭਾ 52,000 ਦੀ ਦੇ ਦਾਂਗੇ।
ਦੁੱਧ 12 ਲੀਟਰ ਮਿਣ ਕੇ ਦੇਵਾਂਗੇ।
ਹਾਂਜੀ, ਮਿਣ ਕੇ।
ਦਿਨ ਹੋ ਗਏ 5-7 ਸੂਈ ਨੂੰ?
ਨਾ ਜੀ, 15 ਦਿਨ ਹੋ ਗਏ ਸੀ ਨਹੀਂ।
ਤੇ 15 ਦਿਨ ਹੋ ਗਏ ਸੂਈ ਨੂੰ, ਦੁੱਧ 12 ਲੀਟਰ ਹਾਜ਼ਰ ਆ।
ਹਾਂਜੀ ਹਾਂਜੀ, ਪਹਿਲਾਂ ਕੋਈ।
ਧੋਰੀ ਬਾਹਰ ਨੂੰ। ਸੋ ਪਲੂਣ ਪਹਿਲਾ ਸੂਆ ਸੂਈ ਵੀ ਆ, 52,000 ਰੁਪਏ ਕੀਮਤ ਆ, ਦੁੱਧ 12 ਲੀਟਰ ਹਾਜ਼ਰ ਆ, 10-12 ਦਿਨ ਹੋ ਗਏ ਸੂਈ ਨੂੰ। ਕੱਦ ਕਾਠ ਚੰਗਾ ਬੈਠਦਾ ਤੇ 12 ਲੀਟਰ ਦੁੱਧ ਇਸ ਵਕਤ ਮੇਰੇ ਨਾਲ ਜਮਾ ਨੈਟ ਹਾਜ਼ਰ ਆ। ਰਾਜੀ ਸਮੀ ਬੜੀ ਬਹੁਤ। ਸੋ ਵੀਰ ਅੱਗੇ ਇੱਕ ਆਪਾਂ ਜਰਸੀ ਬੱਚੀ ਦੇਖੇ ਨੇ, ਕਿੰਨੀ ਕੁ ਉਮਰ ਆ ਵੀਰੇ ਦੀ?
ਇਹਦੀ ਹੈਗੀ ਹੈ ਜੀ ਆਪਣੇ 10 ਕੁ ਮਹੀਨੇ ਦੀ ਉਮਰ ਹੈ ਜੀ।
ਇਹਦਾ ਭਾਅ ਕੀ ਰੱਖਿਆ?
ਇਹ 16,000 ਦੀ ਦੇ ਦਾਂਗੇ।
ਮਾਨਤਨ ਹੋ ਜਾਊਗਾ?
ਹਾਂਜੀ, ਕਰਦੇ ਖੀਰੀ ਹੈ ਜੀ।
ਮੰਨ ਲਓ ਸਾਰੇ ਸਾਰੇ ਪਸ਼ੂ ਵਿਕਾਊ ਆਪਣੇ, ਜਿਹੜਾ ਮਰਜ਼ੀ ਵੀਰ ਆ ਗਿਆ ਭਾਅ ਲਊਗਾ, ਆਪਾਂ ਦੇ ਕੇ ਤੁਰਾਂਗੇ।
ਸਾਰੇ ਵਿਕਾਊ ਜੀ। ਹਾਂਜੀ, ਦੇ ਕੇ ਦਾਂਗੇ।
ਪਿੰਡ ਫਤਿਹਗੜ੍ਹ ਸੰਨਾ, ਜ਼ਿਲ੍ਹਾ ਬਰਨਾਲਾ। ਨੰਬਰ ਬੋਲਿਓ।
ਹਾਂਜੀ, 97795 6218 ਜੀ।
ਸੋ ਵੀਡੀਓ ਦੇਖਣ ਲਈ ਸਭ ਦਾ।